ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹੈਗੇ ਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ, ਠੀਕ ਆ। ਅੱਜ ਦੀ ਜਿਹੜੀ ਵੀਡੀਓ ਦੋਸਤੋ, ਆਪਾਂ ਤੁਹਾਨੂੰ ਟੋਟਲ ਜਿਹੜੇ ਆ ਨਗ ਦਿਖਾਉਣੇ ਆ, ਪੰਜ ਹੋਣਗੇ ਅਪਰੋਕਸੀਮੇਟਲੀ, ਜਿਹੜੇ ਆ ਪੰਜ ਨਗ ਹੋਣਗੇ। ਪੂਰੀ ਡਿਟੇਲ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਆਪਾਂ ਵੀਰ ਹਰਵੇਲ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 1 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸ਼ਾਮ ਦਾ ਜਿਹੜਾ ਟਾਈਮ ਹੈਗਾ, ਈਵਨਿੰਗ ਟਾਈਮ ਆ, 6 ਵਜੇ ਦਾ ਟਾਈਮ ਆ ਤੇ ਜਿਹੜੀ ਵੀਡੀਓ ਅਪਲੋਡਿੰਗ ਦਾ ਟਾਈਮ ਆ ਦੋਸਤੋ, ਮਾਰਨਿੰਗ 2 ਮਾਰਚ ਨੂੰ ਜਿਹੜੀ ਆ 6 ਵਜੇ ਅਪਲੋਡ ਕੀਤੀ ਜਾਵੇਗੀ। ਚਾਹਵਾਨ ਵੀਰ ਤੁਸੀਂ ਜਿੰਨੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜਾ ਵੀ ਭਾਅ ਪੜਤੇ ਦਾ ਪਸ਼ੂ ਪਸੰਦ ਆਊਗਾ ਤੁਹਾਨੂੰ ਖਾਸ ਤੌਰ ਤੇ, ਉਹਦੀ ਤਸੱਲੀ ਇੱਕ ਟਾਈਮ ਦੀ, ਦੋ ਟਾਈਮ ਦੀ ਚਵਾਈ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਬੇਸ਼ੱਕ ਜਿਹੜਾ ਸੌਦਾ ਤੁਸੀਂ ਕਰ ਸਕਦੇ ਹੋ, ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਤਾਂ ਮੱਝਾਂ ਹੋਣਗੀਆਂ, ਇੱਕ ਵੈੜ ਹੋਵੇਗੀ, ਠੀਕ ਆ। ਮੈਂ ਇੱਕ ਮੋਟੇ ਤੌਰ ਤੇ ਤੁਹਾਨੂੰ ਸਟਾਰਟਿੰਗ ਤੋਂ ਦੱਸ ਦਿੰਦਾ। ਇੱਕ ਜਿਹੜੀ ਆ ਦੋਸਤੋ ਨੀਲੀ ਰਾਵੀ ਦੀ ਅਵਸਰ ਝੋਟੀ ਹੋਵੇਗੀ। ਝੋਟੀ ਬਹੁਤ ਸੋਹਣੀ ਹੈਗੀ ਆ, ਸ਼ੌਕੀਨ ਵੀਰਾਂ ਦੇ ਲਈ ਆ ਬਿਲਕੁਲ। ਇਹੋ ਜਿਹੇ ਜਿਹੜੇ ਢਾਂਚੇ ਦੇ ਵਿੱਚ, ਸਟਰਕਚਰ ਦੇ ਵਿੱਚ ਝੋਟੀ ਲੱਭਦੇ ਪਏ ਨੀਲੀ ਰਾਵੀ ਦੀ, ਉਦਾਂ ਦੀ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ। ਇੱਕ ਤੋਕੜ ਗੱਭਣ ਹੋਵੇਗੀ ਨੀਲੀ ਦੀ ਦੋਸਤੋ, ਇੱਕ ਝੋਟੀ ਹੈਗੀ ਆ ਤੋਕੜ ਗੱਭਣ ਆ। ਕਿੰਨੇ ਸਮੇਂ ਦੀ ਜਿਹੜੀ ਗੱਭਣ ਆ, ਹੁਣ ਥੱਲੇ ਕੀ ਮਿਲਕ ਰਿਕਾਰਡ ਹੈਗਾ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਬਾਕੀ ਜਿਹੜੀ ਦੋਸਤੋ ਇੱਕ ਮੱਝ ਦੀ ਆ, ਸਟਾਰਟਿੰਗ ਤੋਂ ਮੈਂ ਤੁਹਾਨੂੰ ਦੱਸੀ ਸੀ, ਪਹਿਲੇ ਨੰਬਰ ਦੀ ਮੱਝ ਆ, ਉੱਚੇ ਬੱਚੇ ਵਾਲੀ ਆ, ਘੱਟੋ ਘੱਟ ਵੀ 1.5 ਤੋਂ 2 ਮੰਥ ਆ, ਜਾਂ ਹੋ ਸਕਦਾ ਵੀ ਇਸ ਤੋਂ ਵੱਧ ਜਾਂ ਘੱਟ ਆ, ਆਪਾਂ ਵੀਰ ਤੋਂ ਪੁੱਛਾਂਗੇ। ਚਵਾਈ ਜਿਹੜੀ ਹੈਗੀ ਆ, ਲਗਾਤਾਰ ਵੀਡੀਓ ਦੇ ਨਾਲ ਬਣੇ ਰਹੋ। ਚਵਾਈ ਇੱਕ ਟਾਈਮ ਦੀ ਜਿਹੜੀ ਹੁਣ ਸ਼ਾਮ ਦੀ ਆ, ਚਾਰੇ ਥਣਾਂ ਦੀ ਚੈੱਕ ਪਾਸ ਹੋ ਜਾਊਗੀ, ਨਾਲੇ ਜਿਹੜੀ ਚਵਾਈ ਇੱਕ ਟਾਈਮ ਦਾ ਕਿੰਨਾ ਮਿਲਕ ਆ ਉਹ ਪਤਾ ਲੱਗ ਜਾਊਗਾ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਭਰਾ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਹਰਵੇਲ ਭਾਈ। ਤੇ ਅੱਜ ਵੀਰ ਹਰਵੇਲ ਘੱਟੋ ਘੱਟ ਪੰਜ ਨਗ ਆਪਾਂ ਦਿਖਾ ਦੇਣੇ ਆ।
ਸੰਧੂ ਸਾਹਿਬ, ਆਪਣੇ ਕੋਲੇ ਹਾਂ ਓਵਰਹਾਲ ਪੰਜ ਨਗ ਨੇ।
ਹਾਂਜੀ।
ਇੱਕ ਗਾਂ ਵਾ, ਦੋ ਮੱਝਾਂ ਨੇ, ਇੱਕ ਤੋਕੜ ਗੱਭਣ ਆ, ਇੱਕ ਔਂਸਰ ਝੋਟੀ ਆ ਨੀਲੀ ਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਨੀਲੀ ਦੀ, ਬਿਲਕੁਲ।
ਹਾਂਜੀ,
ਤੇ ਪਹਿਲੇ ਨੰਬਰ ਤੇ ਵੀਰ ਹਰਵੇਲ ਆ ਜਾਓ, ਗੱਲਬਾਤ ਕਰਨ ਲੱਗੇ। ਇਹ ਸਕਰੀਨ ਤੇ ਜਿਹੜੀ ਆਪਾਂ ਦੇਖ ਰਹੇ ਹਾਂ ਵੀਰ ਝੋਟੀ ਆ ਵੀ ਨੀਲੀ ਰਾਵੀ ਦੇ ਵਿੱਚ ਹੀ ਪੈਂਦੀ ਹੈ।
ਇਹ ਬਿਲਕੁਲ ਸੰਧੂ ਸਾਹਿਬ ਨੀਲੀ ਰਾਵੀ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ, ਤਕਰੀਬਨ ਸਾਰੇ ਜਿਹੜੇ ਪੱਖ ਪੂਰੇ ਕਰਦੀ ਨੀਲੀ ਰਾਵੀ ਦੇ।
ਹਾਂਜੀ। ਹੂੰ
ਤਾਂ ਸੰਧੂ ਸਾਹਿਬ, ਇਹਨੂੰ ਸੂਈ ਨੂੰ ਕਰੀਬ 2.5-3 ਮਹੀਨੇ ਹੋ ਗਏ ਆ।
ਹੂੰ ਹੂੰ
2.5 ਮਹੀਨੇ ਦਾ ਆਪਾਂ ਸੂਆ ਮੰਨ ਕੇ ਚੱਲ ਸਕਦੇ ਹਾਂ।
ਹੂੰ।
ਇਸ ਟਾਈਮ ਇਹਦੇ ਥੱਲੇ 8 ਲੀਟਰ ਜਿਹੜਾ ਦੁੱਧ ਰੈਡੀ ਆ।
ਠੀਕ ਹੈ ਜੀ।
ਹੋ ਸਕਦਾ ਥੋੜਾ ਬਹੁਤਾ ਬਾਹਰ ਹੋਵੇ, ਨਹੀਂ ਤਾਂ 8 ਤਾਂ ਮੰਨ ਕੇ ਲਿਜਾ ਸਕਦੇ ਆਪਾਂ।
ਠੀਕ, ਬੱਚਾ ਨੀਚੇ।
ਬਾਕੀ ਮੇਲ ਕਾਫ ਆ ਇਹਦੇ ਥੱਲੇ।
ਹਾਂਜੀ।
ਤਾਂ ਬਾਕੀ ਸੰਧੂ ਸਾਹਿਬ, ਇਹ ਮੱਝ ਦੀ ਆਪਾਂ ਇੱਕ ਖਾਸ ਗੱਲ ਕਰ ਲਈਏ।
ਹਾਂਜੀ।
ਦੂਜੇ ਸੂਏ ਦੇ ਵਿੱਚ ਇਹ ਝੋਟੀ, ਬਹੁਤ ਕੱਦ ਵਜਨ ਆ।
ਹਾਂਜੀ।
ਜਿੰਨੇ ਵੀ ਆਪਣੇ ਪਸ਼ੂ ਤੁਸੀਂ ਓਵਰਹਾਲ ਕੈਮਰਾ ਘੁਮਾ ਸਕਦੇ ਜੋ, ਉਹਨਾਂ ਸਾਰਿਆਂ ਨਾਲੋਂ ਇਹਦਾ ਕੱਦ ਵਜਨ ਜ਼ਿਆਦਾ ਵਾ।
ਹੂੰ
ਬੇਲ ਦੀ ਗੱਲ ਕਰੀਏ, ਚਾਹੇ ਵਜਨ ਦੀ ਗੱਲ ਕਰੀਏ, ਚਾਹੇ ਆਪਾਂ ਇਹਦੀ ਬਰੀਡ ਦੀ ਕੁਆਲਿਟੀ ਦੀ ਗੱਲ ਕਰੀਏ, ਤਾਂ ਓਵਰਹਾਲ ਸਾਰਿਆਂ ਨਾਲੋਂ ਜਿਵੇਂ ਆਪਾਂ ਵੱਧ ਕਹਿ ਸਕਦੇ ਆ।
ਹੂੰ ਹੂੰ
ਚਲੋ ਕੱਦ ਤਾਂ ਸਾਰੇ ਪਸ਼ੂਆਂ ਦਾ ਚੰਗਾ, ਪਰ ਇਹਦਾ ਅਲੱਗ ਹੀ ਹੈ ਕੁਛ, ਬਰੀਕੀ ਬਹੁਤ ਜ਼ਿਆਦੀ ਇਹਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ। ਤੇ
ਤਾਂ ਸੰਧੂ ਸਾਹਿਬ, ਆਪਾਂ ਇਹਦੀ ਨਾ ਚੁਆਈ ਥੋੜ੍ਹੀ ਦਿਖਾਵਾਂਗੇ।
ਜ਼ਰੂਰ ਜੀ ਜ਼ਰੂਰ। ਬਾਕੀ ਜਿਹੜਾ ਦੋਸਤੋ 3 ਮੰਥ ਦੇ ਨੀਅਰ ਅਬਾਊਟ ਜਿਹੜਾ 3 ਮੰਥ ਦੇ ਲਗਭਗ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਆਪਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਬਾਕੀ ਚੁਆਈ ਵੇਖਣ ਦੇ ਲਈ ਜਿਹੜਾ ਤੁਸੀਂ ਦੱਸੋ ਵੀਡੀਓ ਦੇ ਨਾਲ ਬਣੇ ਰਹੋ, ਠੀਕ ਆ। ਬਾਕੀ ਮੱਥਾ ਬੱਲਾ ਜਿਹੜੀ ਫੇਸ ਦੀ ਕੁਆਲਿਟੀ ਵੇਖੋਗੇ, ਨਾਸ ਬੱਗੀ ਹੈਗੀ ਆ, ਮਾਰਕਿੰਗ ਜਿਹੜੀ ਆ ਚਾਰੇ ਪੈਰਾਂ ਤੇ ਹੈਗੀ ਆ। ਬਾਕੀ ਹਵਾਨੇ ਦਾ ਸਟਰਕਚਰ ਬਣਤਰ ਜਿਹੜੀ ਹੈਗੀ ਆ, ਥਣਾਂ ਦੀ ਲੰਬਾਈ ਹੈਗੀ, ਉਹ ਵੀ ਤੁਸੀਂ ਜਿਹੜੀ ਜ਼ਰੂਰ ਦੇਖ ਸਕਦੇ ਹੋ, ਠੀਕ ਆ। ਆ ਕਰੋ ਚੈੱਕ ਜੀ,
ਆ ਬੰਨੀ ਮੰਦਰ।
ਠੀਕ ਆ। ਆਹ ਥਣ ਦੀ ਕੁਆਲਿਟੀ ਜੇ, ਚੌਂ ਥਣਾਂ ਦਾ ਗੈਪ ਅੰਤਰ ਜੋ ਵੀ ਹੈਗੀ ਸਪੇਸ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਹਰਵੇਲ ਭਾਈ, ਚੁਆਈ ਕਿੱਦਾਂ ਦੀ? ਇੱਕ ਦੋ ਡੰਗ ਕਰੀ ਆਪਾਂ।
ਚੁਆਈ ਬਹੁਤ ਚੰਗੀ ਆ ਚੁਆਈ, ਆਪਣੇ ਕੋਲੇ ਪਰਸੋਂ ਦੀ ਮੱਝ ਆਈ ਆ, ਬਹੁਤ ਵਧੀਆ ਚੁਆਈ ਆ।
ਠੀਕ ਹੈ ਜੀ।
ਬਾਕੀ ਆਪਣੀ ਰਿਕੁਐਸਟ ਆ, ਬੇਨਤੀ ਆ ਭੈਣ ਭਰਾਵਾਂ ਦੇ ਅੱਗੇ ਕਿ ਆਪਾਂ ਪੈਸਾ ਲਾ ਕੇ ਪਸ਼ੂ ਖਰੀਦਦੇ ਆ, ਤਾਂ ਬੇਨਤੀ ਹੈ ਕਿ ਉਹਦੀ ਸਾਂਭ ਸੰਭਾਲ ਵੀ ਕਰੀਏ, ਕਿਉਂਕਿ ਸੰਧੂ ਸਾਹਿਬ ਜਿੰਨੀ ਇਹ ਮੱਝ ਦਾ ਪਿੱਠ ਪੂੜਾ ਆਪਾਂ ਦੇਖਿਆ ਜਾਵੇ ਤਾਂ ਜੇ ਇਹਦੇ ਉੱਪਰ ਹੀ ਕੋਈ 2-2 ਇੰਚ ਚੰਮ ਆ ਜੇ, ਚਮੜੀ ਆ ਜੇ, ਤਾਂ ਇਹ ਇੰਨੀ ਕੁ ਵੱਡੀ ਮੱਝ ਤਿਆਰ ਹੋਊਗੀ ਕਿ ਲੋੜ ਤੋਂ ਵੱਧ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ
ਪਰ ਬਹੁਤੇ ਭੈਣ ਭਰਾ ਨਹੀਂ ਸਾਂਭਦੇ,
ਮਤਲਬ ਇਹ ਵੀ ਜਿੱਡੀ ਦਿੱਖ ਕੱਦ ਕਾਠ ਦੀ ਵੱਡੀ ਆ, ਰਾਜੀ ਹੋ ਜੇ ਦਿੱਖ ਚੇਂਜ ਹੋ ਸਕਦੀ ਇਹਦੀ।
ਬਹੁਤ ਜ਼ਿਆਦਾ ਪਹਿਚਾਣ ਨਹੀਂ ਸਕਦਾ ਕੋਈ।
ਬਿਲਕੁਲ।
ਸ਼ਾਇਦ ਹੋ ਸਕਦਾ ਕਿ ਜਿਹੜੇ ਭੈਣ ਭਰਾ ਕੋਲੋਂ ਆਈ ਆ, ਕੋਈ ਚੰਗੇ ਭੈਣ ਭਰਾ ਕੋਲੋਂ ਚਲੀ ਜਾਵੇ ਤਾਂ ਉਹ ਖੁਦ ਨਹੀਂ ਇਹਨੂੰ ਪਹਿਚਾਣ ਸਕਦਾ ਕਿ ਇੰਨੀ ਕੁ ਜ਼ਿਆਦਾ ਇਹਦੀ ਦਿੱਖ ਬਣ ਗਈ।
ਹਾਂ ਹਾਂਜੀ ਹਾਂ। ਬਾਕੀ ਥੱਲੇ ਦੁੱਧ ਵੀ ਚੰਗਾ ਤੁਸੀਂ ਦੱਸ ਰਹੇ ਹੋ, 8-9 ਲੀਟਰ ਤੇ ਹੁਣ ਦਰਮਿਆਨ ਹੈਗਾ ਜੀ।
ਬਿਲਕੁਲ 8 ਦੇ ਲਗਭਗ ਜਿਹੜੀ ਇਹ ਚੱਲਣ ਡਈ ਆ।
ਠੀਕ ਹੈ,
ਬਾਕੀ ਬਾਈ ਆਈ ਬਿਲਕੁਲ ਬਿਨਾਂ ਸਾਂਭ ਸੰਭਾਲ ਤੋਂ।
ਠੀਕ ਆ। ਤੇ ਹਰਵੇਲ ਭਾਈ ਕੀ ਲੈ ਦੇ ਕਰਦੇ ਪਏ, ਕੀਮਤ ਕਿੰਨੀ?
ਇਹਦਾ ਸੰਧੂ ਸਾਹਿਬ 58,500 ਮੁੱਲ ਆ, ਥੋੜ੍ਹਾ ਬਹੁਤਾ ਮਾਨਤਾਨ ਹੋਊਗਾ ਉਹਦੇ 'ਚੋਂ।
ਠੀਕ ਹੈ, 58,500।
ਹਾਂਜੀ,
ਠੀਕ ਆ। ਤੇ ਇਸ ਤੋਂ ਜਿਹੜੀ ਨੈਕਸਟ ਵੀਰ।
ਨੈਕਸਟ ਸੰਧੂ ਸਾਹਿਬ ਆਪਾਂ ਉਹ ਵੀ ਦਿਖਾ ਦਿੰਦੇ ਪਹਿਲਾਂ।
ਹਾਂ
ਇਹ ਮੱਝ ਆ ਤੀਜੇ ਸੂਏ ਤੇ ਇਹਨੂੰ ਸੂਈ ਨੂੰ ਕੋਈ 2 ਮਹੀਨੇ ਦਾ ਸਮਾਂ ਹੋ ਗਿਆ, ਬੱਚਾ ਨਹੀਂ ਇਹਦੇ ਥੱਲੇ ਹੈਗਾ।
ਹਾਂਜੀ ਜੀ। ਠੀਕ ਹੈ ਜੀ।
ਦੁੱਧ ਇਹਦੇ ਥੱਲੇ 8 ਤੋਂ 9 ਲੀਟਰ ਜਿਹੜਾ ਰੈਡੀ ਆ।
ਹੂੰ ਹੂੰ
ਤਾਂ ਇੱਕ ਭਾਰੀ ਬੋਡੀ ਦੇ ਵਿੱਚ ਹੈ ਵੀ,
ਜੀ। ਆ ਕਰੋ ਚੈੱਕ ਜੀ।
ਇਹ ਵੀ ਆਪਾਂ ਖੋਲ ਕੇ।
ਤੇ ਸਮਾਂ ਕਿੰਨਾ ਦੱਸਿਆ ਜੀ?
ਸਮਾਂ ਸੰਧੂ ਸਾਹਿਬ 2.5 ਦੇ ਲਗਭਗ ਇਹਨੂੰ ਵੀ ਸੂਈ ਨੂੰ ਹੋ ਗਿਆ ਹੋਊਗਾ।
2.5 ਮੰਥ ਦੇ ਲਾਗੇ, ਬਿਨ ਬੱਚੇ ਤੋਂ ਆ ਜੀ।
ਹਾਂ, 2-2.5 ਜਿਹੜਾ ਹੋ ਗਿਆ।
ਤੇ ਦੂਜੇ ਸੂਬੇ 'ਚ ਚੱਲ ਰਹੀ ਹੁਣ ਤੀਜਾ।
ਨਹੀਂ ਜੀ, ਇਹ
ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਬਾਡੀ ਬਣਤਰ ਤੁਸੀਂ ਵੇਖ ਕੇ ਜਿਹੜੀ ਸਮਝ ਜਾਓਗੇ ਵੀ ਖੁੱਲੇ ਪਿੰਡੇ ਦੀ ਆ। ਕੱਦ ਜਿਹੜਾ ਦੋਸਤੋ ਵੱਡਾ ਹੈ, ਠੀਕ ਹੈ। ਜ਼ਰੂਰ ਇਹ ਧਿਆਨ ਦੇ ਵਿੱਚ ਰੱਖ ਲਿਓ, ਕਈ ਵੀਰਾਂ ਨੇ ਫੋਨ ਕਰਨੇ ਹੁੰਦੇ ਆ ਵੀ ਵੀਰੇ ਕੱਦ ਕਾਠ ਕਿੱਡਾ ਹਨਾ, ਤੇ ਮੀਡੀਅਮ ਜੀ ਹਾਈਟ ਨਹੀਂ ਗੀ, ਵੱਡੇ ਕੱਦ ਕਾਠ ਦੇ ਵਿੱਚ, ਵੱਡੀਆਂ ਮੱਝਾਂ ਦੇ ਵਿੱਚ ਸਮਝ ਲਓ ਵੀ ਆਉਂਦੀ ਆ। ਤੇ ਬਿਲਕੁਲ ਜਿਹੜਾ ਬੈਕ ਸਾਈਡ ਤੋਂ ਹਵਾਨਾ ਉਹ ਤੁਸੀਂ ਜ਼ਰੂਰ ਨਿਗਾਹ ਮਾਰ ਲਓ ਜੀ। ਵਿੱਥਾਂ ਵਿਰਲਾਂ ਜਿਹੜੀਆਂ ਸਪੇਸ ਥਣ ਦੇ ਵਿੱਚ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਵੇਖੋ।
ਠੀਕ ਹੈ ਜੀ, ਆ ਕਰੋ ਚੈੱਕ। ਤੇ ਹਰਵੇਲ ਬਾਈ, ਕਿੰਨਾ ਦੁੱਧ ਹੁਣ ਇਹਦੇ ਥੱਲੇ ਹਾਜ਼ਰ ਹੈ?
ਸੰਧੂ ਸਾਹਿਬ, ਇਹਦੇ ਥੱਲੇ ਵੀ ਕਰੀਬ 8 ਕੁ ਦਿਨ ਦੀ ਰਿਪੋਰਟ।
8 ਕਿਲੋ ਹਨਾ?
ਹਾਂਜੀ, 8 ਕਿਲੋ ਜਿਹੜਾ ਸੰਧੂ ਸਾਹਿਬ ਵਧੂਗੀ।
ਹਾਂਜੀ।
ਬਾਕੀ ਇਹ ਹੈ ਕਿ ਸਾਂਭ ਸੰਭਾਲ ਇਹਦੀ ਵੀ ਜ਼ਰੂਰੀ ਹੈ।
ਤੇ ਦੋਨੋਂ ਟਾਈਮ ਮਿਲਦੀ ਹੈ ਜੀ, ਪਹਾੜੇ ਵੰਡੇ ਚਾੜ ਤੇ ਆ?
ਦੋਨੇ ਟਾਈਮ ਨਹੀਂ ਸੰਧੂ ਸਾਹਿਬ, ਇੱਕ ਟਾਈਮ ਪਹਾੜੇ ਵੰਡੇ ਤੇ ਇੱਕ ਟਾਈਮ ਟੀਕੇ ਤੇ।
ਇੱਕ ਟਾਈਮ ਟੀਕੇ ਤੇ ਆ।
ਹਾਂਜੀ, ਬਾਕੀ ਇਹ ਹੈ ਕਿ ਇਹ ਨਹੀਂ ਕਿ ਮੰਨ ਲਓ ਆਪਾਂ ਟੀਕਾ ਵੀ ਲਾਇਆ ਚਾਹੇ ਕੁਛ ਵੀ, ਖਰਾਬ ਨਹੀਂ ਕਰਨਾ ਇਹਨੇ।
ਤੇ ਹਾਂਜੀ
ਪਿਛਲੇ ਲੱਤਾਂ ਨੂੰ ਆਪਣਾ ਰੱਸੀ ਪਾਓ, ਆਰਾਮ ਨਾਲ ਥੱਲੇ ਬੈਠ ਜਾਓ, ਚੁਆਈ ਕੋਈ ਵੀ ਕਰ ਸਕਦਾ।
ਹਾਂਜੀ।
ਤੇ ਚੁਆਈ ਦੀ ਸੰਧੂ।
ਲਓ ਵੀ ਦੋਸਤੋ, ਖੁੱਲਾ ਪਿੰਡਾ ਦੋਸਤੋ, ਮੈਂ ਤਾਂ ਕਿਹਾ ਸੀ ਬਾਡੀ weight ਜਿਹੜਾ ਪੂਰਾ ਹੈਗਾ ਮੱਝ ਦਾ, ਠੀਕ ਆ।
ਹਾਂਜੀ,
ਤੇ ਤੀਜੇ ਸੂਏ ਦੇ ਵਿੱਚ ਚੱਲ ਰਹੀ ਆ ਪ੍ਰੈਜ਼ੈਂਟ ਟਾਈਮ ਤੇ। ਅੱਗੇ ਵੀਰ ਫਿਰ ਬਣੀ ਤਾਂ ਉਹ ਦਾ ਸਾਰ ਨਹੀਂ ਹੈਗੇ ਕੋਈ।
ਨਹੀਂ ਸੰਧੂ ਸਾਹਿਬ, ਇਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ।
ਠੀਕ ਹੈ ਜੀ, ਆ ਕਰੋ ਚੈੱਕ ਜੀ, ਠੀਕ ਆ।
ਹਾਂਜੀ,
ਥਣ ਥੁਣ ਚੰਗਾ ਸੋਹਣਾ ਤੇ ਬਿਲਕੁਲ।
ਬਹੁਤ ਸੋਹਣੀ ਚੁਆਈ ਸੰਧੂ ਸਾਹਿਬ ਇੱਕ ਨੰਬਰ। ਇਹ ਸੰਧੂ ਸਾਹਿਬ ਗਾਂ ਵਾ ਆਪਣੇ ਕੋਲੇ।
ਇਹਦਾ ਮੁੱਲ ਭਰਾ ਦੱਸ ਦਿਓ ਇਹਦਾ ਕੀ ਹੈ।
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਜਿਹੜਾ 55,500।
ਹਾਂਜੀ, 55,500 ਹੈ।
ਹਾਂਜੀ, ਬਹੁਤ ਇੱਕ ਭਾਰੀ ਬਾਡੀ ਦੀ ਹੈ, ਕਮਾਲੀ ਵਾਂਗੂ ਹੈ।
ਠੀਕ ਆ, ਠੀਕ ਆ। ਵੱਡੇ ਕੱਦ ਕਾਠ ਦੀ ਦੋਸਤੋ, ਧਿਆਨ ਦੇ ਵਿੱਚ ਰੱਖ ਲਿਓ, ਬੇਸ਼ੱਕ ਵਿਜ਼ਿਟ ਕਰਕੇ ਆ ਆਪਦੀ ਦੇਖ ਰੇਖ ਕਰ ਲਿਓ, ਜੋ ਕਿਹਾ ਜਾਊਗਾ ਦੋਸਤੋ ਉਹਨਾਂ ਕੁਝ ਨਿਕਲਣ ਦੀ ਸੰਭਾਵਨਾ ਪੂਰੀ ਹੋਵੇਗੀ। ਇਸ ਤੋਂ ਬਾਅਦ ਵੈੜ ਜਿਹੜੀ ਆ, ਇਹ ਤਾਜ਼ੀ ਸੂਈ ਹੈ ਜੀ।
ਇਹ ਸੰਧੂ ਸਾਹਿਬ ਹੈ ਪਹਿਲਣ ਵੱਛੀ, ਕੱਦ ਵਜਨ ਬਹੁਤ ਜ਼ਿਆਦਾ ਇਹਦਾ ਵੀ।
ਹਾਂਜੀ ਹਾਂਜੀ।
ਤਕਰੀਬਨ ਜਿੰਨੇ ਵੀ ਪਸ਼ੂ ਇਸ ਖੁਰਲੀ ਦੇ ਸਾਰੇ ਇੱਕ ਭਾਰੀ ਬਾਡੀ ਦੇ ਆ, ਤਾਂ ਉੱਚੇ ਲੰਬੇ ਆ।
ਹੂੰ ਹੂੰ
ਬਾਕੀ ਸੰਧੂ ਸਾਹਿਬ ਇਹਦੇ ਥੱਲੇ 10 ਲੀਟਰ ਦੁੱਧ ਆ ਇਸ ਟਾਈਮ ਜਿਹੜਾ ਰੈਡੀ ਆ।
ਠੀਕ ਆ। ਬਾਕੀ ਦੁੱਧ ਜਿਹੜਾ ਵੀਰ ਨੇ ਦੱਸਤਾ ਵੀ 10 ਕਿਲੋ ਜਿਹੜਾ ਹਾਜ਼ਰ ਦੁੱਧ ਆ ਤੇ
ਪਹਿਲਣ ਵੱਛੀ ਆ, ਮੂੰਹੋਂ ਛਿੱਗੀ ਆ।
ਠੀਕ ਆ।
ਇਹ ਆਪਾਂ ਕੱਚੀ ਲੈ ਕੇ ਆਏ ਸੀ ਆਪਣੇ ਕੋਲੇ ਸੀ।
ਸੂਈ ਵੀ 10-12 ਦਿਨ ਦੀ ਹੈ।
ਹਾਂਜੀ, ਬੱਚਾ ਜੀ ਬਿਲਕੁਲ ਪ੍ਰੋਪਰ ਇਹਦੀ ਵੀਡੀਓ ਸੂਣ ਦੇ ਸਮੇਂ ਦੀ ਜਾਂ ਇਹਦੀ ਜ਼ੋਰ ਪਾਉਣ ਦੀ ਵੀਡੀਓ ਸਾਰੀ ਆਪਣੇ ਕੋਲੇ ਹੈਗੀ ਇਹਦਾ ਰਿਕਾਰਡ।
ਬੱਚਾ ਨੀਚੇ ਬੱਚਾ। ਹੂੰ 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 ਠੀਕ ਹੈ ਜੀ।
ਤੇ
ਵੈੜ ਦੋਸਤੋ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ 10 ਕੁ ਕਿਲੋ ਦੇ ਨੇੜੇ ਤੇੜੇ ਜਿਹੜਾ ਦੁੱਧ ਵੀਰਾਂ ਦਾ ਹਾਜ਼ਰ ਆ, 10 ਕਿਲੋ ਤੋਂ ਕੋਈ ਪਲੱਸ ਹੀ ਹੋਵੇਗਾ, ਕੋਈ ਪਾਈਆ ਖੰਡ।
ਬਹੁਤ ਚੰਗੀ ਹੈ ਸੰਧੂ ਸਾਹਿਬ, ਬਾਕੀ 13-14 ਲੀਟਰ ਦੀ ਚੁਆਈ ਕਰਾ ਦੂਗੀ, ਚੰਗੀ ਹੈ।
ਠੀਕ ਆ। ਹਾਂਜੀ ਹਾਂਜੀ, ਬਿਲਕੁਲ।
ਬਾਕੀ ਅੱਗੇ ਆਪਣੀ ਮਿਹਨਤ ਹੁੰਦੀ ਹੈ।
ਤੇ ਹਰਵੇਲ ਬਾਈ ਕੀ ਲੈ ਦੇ ਕਰਦੇ?
ਤੇ ਇਹਦਾ ਸੰਧੂ ਸਾਹਿਬ 31,500।
31,500।
ਹਾਂਜੀ,
ਠੀਕ ਆ, 31,500 ਦੇ ਵਿੱਚ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਆ।
ਪਹਿਲਣ ਵੈੜ ਬਹੁਤ ਕੱਦ ਵਜਨ।
ਠੀਕ ਆ, ਪਹਿਲਣ ਵੈੜ ਆ, ਮੂੰਹੋਂ ਛਿੱਗੀ ਆ। ਇੱਕ ਵਾਰੀ ਥਣ ਦੀ ਜਿਹੜਾ ਹੈਗਾ ਦੋਸਤੋ ਤੁਸੀਂ ਸਾਈਜ਼ ਵੇਖ ਸਕਦੇ ਹੋ, ਬਿਲਕੁਲ ਬਹਿਣੀ ਵਾਲੇ ਪਾਸੇ ਤੋਂ।
ਸਭ ਤੋਂ ਚੰਗੀ ਚੀਜ਼ ਆ ਸੰਧੂ ਸਾਹਿਬ, ਆਪਾਂ ਇਹਦੀ ਇਹ ਵੀ ਦਿਖਾ ਸਕਦੇ ਹਾਂ।
ਇੱਕ ਮਿੰਟ ਪਿੱਛੇ ਕਰ। ਆ
ਸੰਧੂ ਸਾਹਿਬ ਆਪਾਂ ਇਹ ਵੀ ਦਿਖਾ ਸਕਦੇ ਹਾਂ, ਬਿਲਕੁਲ ਚੁਆਈ ਜਿਹੜੀ ਇੱਕ ਨੰਬਰ,
ਕਰੋ ਜੀ, ਚੌਂ ਥਣਾਂ ਦੀ ਚੈੱਕ ਪਾਸ ਕਰੋ ਇਹ।
ਬਹੁਤ ਵਧੀਆ।
ਕਿਸੇ ਤਰ੍ਹਾਂ ਦਾ ਕੋਈ ਨਿਆਣਾ ਵੰਗਾ ਪਾਉਣ ਦੀ ਲੋੜ ਨਹੀਂ ਹੈ।
ਹਾਂ, ਕੋਈ ਨਿਆਣੇ ਦੀ ਲੋੜ ਨਹੀਂ, ਕੁਛ ਨਹੀਂ, ਬਿਲਕੁਲ
ਬੇਸ਼ੱਕ ਇਸੇ ਤਰ੍ਹਾਂ ਤੁਸੀਂ ਭਾੜਾ ਵੰਡਾ ਪਾ ਕੇ ਥੱਲੇ ਬਹਿ ਕੇ ਚੁਵਾਈ ਕਰ ਸਕਦੇ ਜੀ। ਠੀਕ ਆ, ਤੇ ਬਿਲਕੁਲ।
ਬਿਲਕੁਲ ਪਸਮਾ ਕਰਤਾ ਗਾਣੇ ਹੁਣ ਪਿਸ਼ਾਬ ਕਰਤਾ।
ਤੇ ਹਰਮੇਲ ਬਾਈ, ਸੋ ਦੋਸਤੋ ਅੱਗੇ ਜਿਹੜਾ ਨੈਕਸਟ ਐਨੀਮਲ ਹੈਗਾ, ਇੱਕ ਨੀਲੀ ਰਾਵੀ ਦੀ ਝੋਟੀ ਆ। ਬਹੁਤੇ ਵੀਰਾਂ ਦੀ ਪਸੰਦ ਹੁੰਦੀ ਹੈ ਵੀ ਤਕਰੀਬਨ ਇਹੋ ਜਿਹੀ ਝੋਟੀ ਖਰੀਦਣ ਦੀ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਮੂੰਹ ਮੱਥਾ, ਫੇਸ ਦੀ ਕੁਆਲਿਟੀ ਆ, ਮਾਰਕਿੰਗ ਆ, ਜੋ ਵੀ ਹੈਗਾ ਤੁਹਾਨੂੰ ਪ੍ਰੋਪਰ ਦਿਖਾਇਆ ਜਾਊਗਾ। ਬਾਈ ਹਰਵੇਲ, ਕੀ ਡਿਟੇਲ ਇਹਦੀ?
ਸੰਧੂ ਸਾਹਿਬ ਇਹਦੀ ਜਿਹੜੀ ਏਜ ਆ ਕੋਈ 2.5-3 ਸਾਲ ਦੀ ਹੋਊਗੀ।
ਹਾਂਜੀ ਹਾਂਜੀ।
ਤੇ ਕਰੀਬ ਵੈਸੇ ਇਹਦਾ ਜਿਹੜਾ ਰਿਕਾਰਡ ਸੀਗਾ ਮਾਂ ਦਾ, ਉਹਨਾਂ ਦੇ ਮੁਤਾਬਕ ਦਾ 15 ਪਲੱਸ ਦਾ ਸੀਗਾ।
ਹਾਂਜੀ, ਹਾਂਜੀ,
ਤਾਂ ਸੀਮਨ ਬਾਰੇ ਨਹੀਂ ਪਤਾ, ਪਰ ਹੈ ਚੰਗੇ ਸੀਮਨ ਦੀ ਹੈ।
ਠੀਕ ਹੈ ਜੀ।
ਤਾਂ ਇਹ ਪਿਓਰ ਨੀਲੀ ਦੇ ਵਿੱਚ ਆ ਤੇ ਫਿਰ ਚਾਰੂ ਬਹੁਤ ਚੰਗੀ ਆ।
ਹਾਂਜੀ, ਆ ਫੇਸ ਦੀ ਕੋ ਫੇਸ ਵਿਖਾਇਓ ਇੱਧਰ ਨੂੰ ਮਾੜਾ ਜੀ। ਆਹ ਵੇਖੋ ਤਾਂ ਬਿੱਲੀ ਮਣਕੀ ਅੱਖ ਆ, ਠੀਕ ਆ, ਬਿੱਲੀ ਮਣਕੀ ਅੱਖ ਆ, ਸਿੰਗੀ ਜਿਹੜੀ ਸਿੰਗੀ ਸੁੰਗੀ ਬਹੁਤ ਵਧੀਆ, ਕੁੰਡੇ ਰਿੰਗ ਸਿੰਘ ਆ ਵੇਖੋ, ਠੀਕ ਆ, ਸਿੰਘ ਸੁੰਗ ਬਹੁਤ ਵਧੀਆ ਤੇ ਬਿੱਲੀ ਮਣਕੀ ਅੱਖ ਆ, ਠੀਕ ਆ।
ਉਹਦਾ ਫੇਸ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਆ, ਬਹੁਤ ਚੰਗੀ ਹੈ, ਬਹੁਤ ਪਿਆਰੀ ਹੈ। ਫਿਰ ਸੀਲ ਸਲੱਗ ਬੜੀ ਸੰਧੂ, ਠੰਡੀ ਬਹੁਤ ਚੰਗੀ।
ਆਹ ਕਰੋ ਚੈੱਕ ਜੀ,
ਬਾਕੀ ਥੱਲੇ ਹਵਾਨੇ ਦੇ ਵੀ ਹਰ ਐਂਗਲ ਦੇ ਵਿੱਚ ਪੂਰੀ ਹੈ।
ਆਹ ਕਰੋ ਚੈੱਕ। ਦੋ ਥਣ ਚ ਵਾਈਟ ਆ ਗਏ ਨਾ, ਦੋ ਥਣ ਜਿਹੜੇ ਦੋਸਤੋ ਚਿੱਟੇ ਆ ਅਗਲੇ, ਠੀਕ ਆ, ਤੇ ਬੈਕ ਵਾਲੇ ਦੋ ਬਲੈਕ।
ਹਾਂਜੀ ਹਾਂਜੀ, ਦੋ ਆ ਗਏ। ਬਾਕੀ ਅੱਖ ਬਿਲਕੁਲ ਨੀਲੀ। ਬਾਕੀ ਤੁਹਾਨੂੰ ਸਭ ਤੋਂ ਇਹਦੀ ਖਾਸੀਅਤ ਆ ਦੇਖੋ ਜੀ,
ਹਾਂਜੀ, ਮੂੰਹ ਮਾ ਫੜਾਉਂਦੀ ਵੇ ਆ, ਜਿਵੇਂ ਮਰਜ਼ੀ ਹੋਵੇ, ਜੋ ਮਰਜ਼ੀ ਵੀ ਦੇ ਸਕਦੇ ਆ ਚੀਜ਼।
ਹਾਂ ਬਿਲਕੁਲ ਠੰਡੀ ਸੀਲ ਸਲੱਗ, ਚੰਗੇ ਯਾਨੀ ਕਿ ਬਰੀਡ ਦੀ ਪਹਿਚਾਣ ਹੁੰਦੀ ਆ ਇਹੋ ਜਿਹੀਆਂ ਚੀਜ਼ਾਂ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਸੀਲ ਸਾਊ ਪਸ਼ੂ ਜਿਹੜੇ ਨਾਰਮਲੀ ਆਪਾਂ ਨੀਲੀ ਰਾਵੀ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਸੀਲ ਸਾਊ ਪਸ਼ੂ ਹੁੰਦੇ ਆ, ਤੇ ਜਿੱਦਣ ਕਰਮਾਂ ਵਾਲੀ ਸੂਈ ਜਾਂ ਮਤਲਬ ਕਿ ਆਉਣ ਵਾਲਾ ਜਿਹੜਾ ਸਮਾਂ ਚੰਗਾ ਵਧੀਆ ਰਿਹਾ, ਛੇਤੀ ਸੂਪੇ ਲੱਗ ਗਈ ਬਣ ਗਈ ਹੈ ਨਾ, ਤੇ ਵਧੀਆ ਝੋਟੀ ਦੁੱਧ ਚੰਗਾ ਦਿੰਦੀ ਆ।
ਠੰਡੀ ਆ, ਬਿਲਕੁਲ ਚੰਗੀ ਆ ਝੋਟੀ। ਸੰਧੂ ਸਾਹਿਬ ਪਹਿਲੇ ਸੂਏ ਝੋਟੀ ਕੋਈ ਜ਼ਿਆਦਾ ਤਾਂ ਨਹੀਂ, 12-13 ਕਿਲੋ ਦੀ ਚੁਆਈ ਕਰਾਉਣੀ ਚਾਹੀਦੀ ਇਹਨੂੰ,
ਆਹ ਵੇਖੋ ਜੀ।
ਹਰ ਪੱਖੋਂ ਪੂਰੀ ਆ। ਤਾਂ ਤੁਹਾਨੂੰ ਸਾਹਿਬ ਇਹਦੇ ਬਾਡੀ ਦੇ ਮੁਤਾਬਕ ਵੇਖੀਏ ਤਾਂ ਆਪਾਂ ਇਹਦਾ ਰਿੰਗ ਸਿੰਘ ਬਹੁਤ ਸੋਹਣਾ, ਸ਼ੌਕੀਨ ਆ।
ਠੀਕ ਆ ਹਰਵੇਲ ਭਾਈ, ਲੈ ਦੇ ਕੀ ਕਰਦੇ ਆ?
ਲੈ ਦੇ ਸੰਧੂ ਸਾਹਿਬ ਮੁੱਲ ਆਪਾਂ ਵੀਡੀਓ ਤੇ ਕਰ ਲਾਂਗੇ, ਬਾਕੀ ਜੈਨੂਅਨ ਰੇਟ ਹੀ ਰਹੂਗਾ ਇਹਦਾ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਜਿਹੜਾ ਮੁੱਲ ਹੈ ਖਾਸ ਤੌਰ ਤੇ ਜਿਹੜੇ ਕਿਸਾਨ ਵੀਰ ਨੇ, ਫਾਰਮਰ ਵੀਰ ਨੇ ਖਰੀਦਣੀ ਆ, ਖਾਸ ਤੌਰ ਤੇ ਫੋਨ ਤੇ ਤੁਸੀਂ ਸੰਪਰਕ ਕਰ ਲਿਓ।
ਯਾਰ ਸੰਧੂ ਸਾਹਿਬ ਇਹਦਾ
ਰੇਟ ਜੈਨੂਅਨ ਹੋਵੇਗਾ, ਜਾਇਜ਼ ਹੋਵੇਗਾ, ਜ਼ਿਆਦਾ ਵੱਡਾ ਮੁੱਲ ਨਹੀਂਗਾ। ਬਾਕੀ ਕੱਦ ਕਾਠੀ ਤੁਸੀਂ ਨਾਰਮਲ ਵੇਖ ਲਓ, ਠੀਕ ਆ, ਤੇ ਸਾਂਭ ਸੰਭਾਲ ਜਿਹੜਾ ਵੀਰਾ ਵੀਰ ਖਾਸ ਕਰੂਗਾ, ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਝੋਟੀ ਆ ਤੁਸੀਂ ਹੋਰ ਭਾਵੇਂ ਅੱਗੇ ਠੁੱਚੀ ਵਧਾ ਲਓ, ਠੀਕ ਆ।
ਬਾਕੀ ਸੀਲ ਸਲੱਗ ਆ।
ਤੇ ਅਗਲੀ ਬਾਈ ਹਰਵੇਲ, ਇਸ ਝੋਟੀ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਇਹ ਵੀ ਨੀਲੀ ਦਾ ਪੱਖ ਪੂਰਾ ਕਰਦੀ ਆ।
ਹਾਂਜੀ ਹਾਂਜੀ,
ਥੱਲੇ ਵੀ ਨਿਸ਼ਾਨੀਆਂ ਵਾ, ਪੈਰਾਂ 'ਚ ਵੀ ਹੈਗੀਆਂ ਵਾ, ਅੱਖ ਵੀ ਬਿੱਲੀ ਆ।
ਹੂੰ
ਸੰਧੂ ਸਾਹਿਬ ਇਹ 3 ਮਹੀਨੇ 2 ਦਿਨ ਦੀ ਗੱਭਣ ਆ, ਚੈੱਕ ਪਾਸ ਆ।
ਹੂੰ,
ਇਹਦੇ ਥੱਲੇ 5 ਲੀਟਰ ਦੁੱਧ ਆ, ਇੱਕ ਟਾਈਮ ਪਹਾੜੇ ਵੰਡੇ ਤੇ ਇੱਕ ਟਾਈਮ ਟੀਕੇ ਤੇ,
ਠੀਕ ਹੈ ਜੀ। ਅੱਛਾ ਜੀ, ਇੱਕ ਟਾਈਮ ਸੁਬਾਹ ਮਿਲਦੀ ਹੈ ਜੀ ਟੀਕੇ ਤੇ?
ਬਹੁਤ ਚੰਗੀ। ਨਹੀਂ ਜੀ, ਸ਼ਾਮ ਨੂੰ ਟੀਕੇ ਤੇ, ਸਵੇਰੇ ਪਹਾੜੇ ਵੰਡੇ।
ਹਾਂਜੀ, ਠੀਕ ਹੈ ਜੀ। ਇੱਕ ਟਾਈਮ ਪਹਾੜੇ ਤੇ ਦੋਸਤੋ ਤੇ ਇੱਕ ਟਾਈਮ ਟੀਕੇ ਤੇ ਆ, ਠੀਕ ਆ।
ਬਾਕੀ ਸੰਧੂ ਸਾਹਿਬ ਚੋਣ ਦੀ ਆਪਣੀ ਫੁੱਲ ਗਰੰਟੀ ਆ, ਚੁਆਈ ਬਹੁਤ ਵਧੀਆ।
ਤੇ ਦੁੱਧ ਹੁਣ ਕਿੰਨਾ ਕੁ ਆਪਾਂ ਚਵਾ ਦਾਂਗੇ ਇਹਦੇ ਥੱਲੇ ਜੀ?
ਸੰਧੂ ਸਾਹਿਬ ਵੈਸੇ ਤਾਂ ਚਲੋ ਆਪਾਂ ਜਿੱਥੋਂ ਲੈ ਕੇ ਆਏ ਉਹ ਤਾਂ 7 ਕਹਿੰਦੇ ਸੀ, ਆਪਾਂ 5.5 6 ਦਿੰਦੇ ਆ।
ਹਾਂਜੀ, ਠੀਕ ਹੈ ਜੀ।
ਬਹੁਤ ਚੰਗੀ ਝੋਟੀ, ਸ਼ੌਕੀਨ ਆ,
ਲਓ ਵੀ ਦੋਸਤੋ, ਇਹ ਝੋਟੀ ਵੀ ਜਿਹੜੇ ਕਿਸਾਨ ਵੀਰ ਨੇ ਖਰੀਦਣੀ ਤੁਸੀਂ ਜ਼ਰੂਰ ਸੰਪਰਕ ਕਰ ਲਿਓ।
ਬਹੁਤ ਸੁਥਰੀ ਆ, ਠੰਡੀ ਆ।
ਤੇ ਇਹ ਚੈੱਕ ਕਿੰਨੇ ਮਹੀਨੇ ਦੀ ਦੱਸਿਆ ਵੀ ਚੈੱਕ ਪਾਸ?
3 ਮਹੀਨੇ 2-3 ਦਿਨ ਦੀ ਆ।
ਆਪਣੇ ਹੱਥੀਂ ਹੋਈ ਜਾਂ ਆਪਣੇ
ਹਾਂ ਬਿਲਕੁਲ ਜੀ, ਆਪਣੇ ਡਾਕਟਰ ਤੋਂ ਆਪਾਂ ਖੁਦ ਚੈੱਕ ਕਰਵਾ ਕੇ।
ਕੋਈ ਅੱਗੋਂ ਵੀਰ ਲੈ ਤੇ ਬਾਈ ਇਹਦਾ ਮੁੱਲ ਫਿਰ ਕਿੰਨੇ ਦੀ ਦੇ ਲੈਣ?
ਸੰਧੂ ਸਾਹਿਬ ਲੈ ਦੇ ਇਹਦਾ ਜਿਹੜਾ 43,500, ਉਹ 'ਚੋਂ ਛੋੜ ਹੋਊਗੀ।
43.5।
ਠੀਕ, 43,500 ਦੇ ਵਿੱਚੋਂ?
43.5।
43,500 ਦੇ ਵਿੱਚੋਂ ਵੀਰਾਂ ਦਾ ਵੀ ਛੋਟ ਹੋਊਗੀ ਦੋਸਤੋ, ਠੀਕ ਆ। ਤੇ ਝੋਟੀ ਤੁਸੀਂ ਲੈ ਕੇ ਜਾ ਸਕਦੇ ਹੋ, ਗੱਭਣ ਵੀ ਹੈਗੀ ਆ, ਚੈੱਕ ਪਾਸ ਆ, ਤੁਸੀਂ ਆਪਦੀ ਵੈਰੀਫਾਈ ਕਰਨੀ, ਆਪਣਾ ਡਾਕਟਰ ਸਾਹਿਬ ਨਾਲ ਲਿਆ ਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਚਵਾਈ ਬਾਈ ਆਪਾਂ ਹਰਵੇਲ ਬਾਈ ਚਵਾਈ ਦਿਖਾਈਏ ਜੀ।
ਆਪਾਂ ਤੁਹਾਨੂੰ ਚੁਆਈ ਦਿਖਾ ਦਈਏ ਜੀ।
ਪਹਿਲੇ ਨੰਬਰ ਤੇ ਦੋਸਤੋ ਇੱਕ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ ਤੇ ਘੱਟੋ ਘੱਟ ਵੀ 2.5-3 ਮਹੀਨੇ ਦੀ ਸੂਈ ਸੀ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਚਵਾਈ ਆਪਾਂ ਤੁਹਾਨੂੰ ਇਹਦੀ ਦਿਖਾ ਦਿੰਦੇ ਹਾਂ, ਥਣਾਂ ਦੀ ਚੈੱਕ ਪਾਸ ਕਰ ਲਿਓ ਬਿਲਕੁਲ। ਵੀਡੀਓ ਨੂੰ ਜਿਹੜਾ ਦੋਸਤੋ ਤੁਸੀਂ ਪੂਰਾ ਦੇਖ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਜਿਹੜੀ ਗੱਲਬਾਤ ਕਰਨੀ ਹੁੰਦੀ ਸੌਦੇ ਦੀ ਉਹ ਕੀਤੀ ਜਾ ਸਕਦੀ ਹੈ, ਪਹਿਲਾਂ ਵੀਡੀਓ ਨੂੰ ਦੇਖ ਲਿਆ ਕਰੋ, ਠੀਕ ਹੈ।
ਬਾਕੀ ਸੰਧੂ ਸਾਹਿਬ, ਇਹਦੀ ਖਾਸੀਅਤ ਇੱਕ ਆ, ਇੰਨੀ ਕੁ ਕਰਮ ਵਾਲੀ ਆ ਕਿ ਲਈ ਜਿੱਦਾਂ ਮਰਜ਼ੀ ਆਪਾਂ ਬੱਚਾ ਛੱਡੋ, ਉਸੇ ਨੇ ਪਸੰਦ ਹੈ।
ਆਹ ਕਰੋ ਚੈੱਕ ਜੀ, ਠੀਕ ਆ। ਪਸਮਾ ਜਿਹੜਾ ਹੈਗਾ ਕੁਝ ਮਿੰਟ ਸਕਿੰਟ ਬਾਅਦ ਹੋਣ ਤੋਂ ਬਾਅਦ ਆਪਾਂ ਚਵਾਈ ਇਹਦੀ ਸਟਾਰਟ ਕਰ ਦਿੰਦੇ ਆ ਜੀ। ਆਹ ਕਰੋ ਚੈੱਕ।
ਮੰਦਰ ਉਹ ਚ ਪਾਣੀ ਪਾਈ ਥੋੜਾ ਜਿਹਾ। ਪਸਮਾ ਲੱਗ ਗਿਆ ਮੇਰੇ।
ਬਿਲਕੁਲ ਪਸਮਾ ਤੋਂ ਬਾਅਦ ਜਿਹੜੇ ਥਣਾਂ ਦੀ ਆ ਦੋਸਤੋ ਤੁਸੀਂ ਸ਼ੇਪ ਆਕਾਰ ਜ਼ਰੂਰ ਇੱਕ ਵਾਰੀ ਚੈੱਕ ਕਰ ਲਓ। ਆਹ ਦੇਖੋ ਜੀ,
ਬਹੁਤ ਵਧੀਆ ਬਾਈ, ਬਿਲਕੁਲ ਅਰਲੀਆਂ ਵਾਂਗੂ ਕੱਲੇ ਕੱਲੇ ਦੂਰੀ ਤੇ।
ਅਗਲੇ ਥਣਾਂ ਦੀ ਚਵਾਈ ਦੇਖ ਲਓ ਜੀ। ਚਵਾਈ ਵੀ ਤਾਂ ਬਹੁਤ ਵਧੀਆ ਨਾ।
ਚੁਆਈ ਬਹੁਤ ਵਧੀਆ, ਚੁਆਈ 'ਚ ਕੋਈ ਸ਼ੱਕ।
ਹਰ ਵੰਜ ਪੁੱਤ ਸਾਈਡ ਨੂੰ।
ਆ ਲਓ ਜੀ।
ਠੀਕ ਆ। ਇੱਕ ਟਾਈਮ ਦੀ ਜਿਹੜੀ ਦੋਸਤੋ ਸ਼ਾਮ ਦੇ ਟਾਈਮ ਦੀ ਚਵਾਈ ਹੈਗੀ ਆ, 6:30 ਤੋਂ 7 ਵਜੇ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੈਗਾ। ਤੇ ਚਵਾਈ ਤੁਸੀਂ ਕਰਨੀ ਆ, ਦੋ ਟਾਈਮ ਦੀ ਕਰ ਲਓ, ਤਿੰਨ ਟਾਈਮ ਦੀ ਕਰ ਲਓ, ਦੂਰੋਂ ਨੇੜਿਓਂ ਪਹੁੰਚ ਕੇ ਘਰ ਵਿਜ਼ਿਟ ਕਰਕੇ ਜਿਹੜੀ ਦੋਸਤੋ ਆਪਣੀ ਤਸੱਲੀ ਕਰ ਲਓ ਕਿਸੇ ਵੀ ਐਨੀਮਲ ਦੀ। ਜਿੱਥੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ, ਉੱਥੋਂ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਠੀਕ ਆ ਬਾਈ ਹਰਵੇਲ, ਇੱਕ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰ ਦਿਓ।
ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਕਿਸੇ ਵੀ ਭੈਣ ਭਰਾ ਨੇ ਪਸ਼ੂ ਪਰਚੇਜ ਕਰਨਾ ਹੁੰਦਾ, ਸੇਲ ਕਰਨਾ ਹੁੰਦਾ ਜਾਂ ਖਰੀਦਣਾ ਹੁੰਦਾ ਵਾ, ਤਾਂ ਕੰਟੈਕਟ ਜ਼ਰੂਰ ਕਰਿਆ ਕਰੋ।
ਬਿਲਕੁਲ।
ਤਾਂ ਬਾਕੀ ਦੋ ਟਾਈਮ ਦੀ ਆ ਕੇ ਚੁਆਈ ਕਰਿਆ ਕਰੋ। ਤਾਂ ਧੰਨਵਾਦ।
ਠੀਕ ਆ।
ਤਾਂ ਕੰਟੈਕਟ ਨੰਬਰ ਹੈਗਾ ਆਪਣਾ 99063 82025, 99063 82025।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।